ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਪੱਤਰਕਾਰ ਸਾਥੀਆਂ ਦਾ ਪ੍ਰਿੰਟ ਮੀਡੀਆ ਦਾ ਇਲੈਕਟ੍ਰੋਨਿਕ ਮੀਡੀਆ ਦਾ ਜੀ ਆਇਆਂ ਨੂੰ ਸ਼ੁਕਰੀਆ ਤੁਸੀਂ ਆਏ ਔਰ ਅੱਜ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਾਵਾ ਸਾਹਿਬ ਡਾਕਟਰ ਬੀ ਆਰ ਬੇਦਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਧੀਰਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੋ ਮੈਂ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਵਨ ਮਹਿਲ ਜੀ ਦਿਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸੁਮਸ਼ੇਰ ਸਿੰਘ ਜੀ ਔਰ ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਸੇਖਮਾ ਸਾਹਿਬ ਸਾਡੇ ਡਿਊਟੀ ਕਮਿਸ਼ਨਰ ਐਸਐਸਪੀ ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਸੋ ਮੈਂ ਜਿੱਥੇ ਉਸ ਮਹਾਨ ਚਿੰਤਕ ਨੂੰ ਉਸ ਮਹਾਨ ਕ੍ਰਾਂਤੀਕਾਰੀ ਅ ਮਨੋਖ ਨੂੰ ਜਿਨੇ ਭਾਰਤ ਦਾ ਸੁਵਿਧਾਨ ਲਿਖਿਆ ਤੇ ਉਸ ਸੁਵਿਧਾਨ ਦੇ ਅੰਦਰ ਐਸੀਆਂ ਸਥਾਪਨਾਵਾਂ ਜਿਹੜੀਆਂ ਪੈਦਾ ਕੀਤੀਆਂ ਕਿ ਜਿਹਦੇ ਨਾਲ ਸਮਾਜ ਦੇ ਅੰਦਰ ਹਾਸ਼ੀਏ ਤੇ ੱਕੇ ਗੇ ਲੋਕਾਂ ਨੂੰ ਵੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੇ ਮੌਕੇ ਮਿਲੇ ਤੇ ਖਾਸ ਕਰਕੇ ਜਿਹੜੀ ਸਾਡੀ ਮਾਤਰ ਸ਼ਕਤੀ ਹੈ ਨਾਰੀ ਸ਼ਕਤੀ ਉਹਦੇ ਲਈ ਜੋ ਕੁਝ ਸੁਵਿਧਾਨ ਦੇ ਅੰਦਰ ਬਾਬਾ ਸਾਹਿਬ ਡਾਕਟਰ ਵੀਰਾਮੇਦਕਰ ਜੀ ਨੇ ਮਤਲਬ ਕਾਨੂੰਨ ਦੀ ਰਚਨਾ ਕਰਕੇ ਉਹਨਾਂ ਦੇ ਹੱਕਾਂ ਨੂੰ ਸੁਰੱਖਤ ਕੀਤਾ ਸੋ ਇਹ ਬਹੁਤ ਕੁਝ ਮੈਂ ਕਹਿ ਸਕਦਾ ਵੀ ਇਸ ਦੇਸ਼ ਦੇ ਅੰਦਰ ਅੱਜ ਜਿੰਨੀ ਵੀ ਪ੍ਰਗਤੀ ਹੈ ਜਿੰਨਾ ਵੀ ਇਸ ਦੇਸ਼ ਦੇ ਅੰਦਰ ਅੱਜ ਅਸੀਂ ਸਟਰਕਚਰ ਦੇਖ ਰਹੇ ਆ ਉਹ ਸਾਰਾ ਕੁਝ ਮੈਂ ਸੰਝਦਾ ਵੀ ਸਾਡੀ ਕੋਟਾ ਹੋਣ ਸਾਡੇ ਸਿਆਸੀ ਲੋਕ ਹੋਣ ਉਸ ਸੁਵਿਧਾਨ ਤੋਂ ਸਿੱਧ ਲੈਂਦੇ ਆ ਸੋ ਅੱਜ ਦੀਨਾਨਗਰ ਦੇ ਅੰਦਰ ਬੜਾ ਸ਼ਾਨਦਾਰ ਪ੍ਰੋਗਰਾਮ ਆਰਗਨਾਈਜ਼ ਕੀਤਾ ਗਿਆ ਸੋ 바ਵਾ ਸਾਹ ਡਾਕਟਰ ਬੀ ਆਰ ਵੇਦਕਰ ਜਿਨ੍ਹਾਂ ਨੇ ਸਮਾਜ ਦੇ ਦੱਬੇ ਕੁਚਲੇ ਲੋਕਾਂ ਦੇ ਲਈ ਆਪਣੀ ਜ਼ਿੰਦਗੀ ਦਾ ਪਲ-ਪਲ ਲਾਇਆ ਔਰ ਅੱਜ ਉਹ ਦੁਨੀਆ ਦੇ ਅੰਦਰ ਨਾਮਵਰ ਲੋਕਾਂ ਦੇ ਵਿੱਚੋਂ ਇੱਕ ਜਿਹੜੇ ਮਲ ਗਿਣੇ ਜਾਂਦੇ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਵਰਲਡ ਦੇ ਅੰਦਰ ਵੀ ਉਹਨਾਂ ਦੇ ਬਹੁਤ ਲਾਇਜ਼ ਆ ਰਹੇ ਆ ਸੋ ਕਰੋਨਾ ਕਰੋਨਾ ਦੇਸ਼ ਵਾਸੀ ਅੱਜ ਉਹਨਾਂ ਨੂੰ ਯਾਦ ਕਰ ਰਹੇ ਆ ਕਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ ਵਿਕਰਤ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚਾਹੇ ਉਹ ਜੈੰਤੀਪੁਰ ਦੀ ਗੱਲ ਕੀਤੀ ਜਾਵੇ ਚਾਹੇ ਹੋਰ ਵੀ ਜਿਹੜੇ ਗੱਲ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ ਦੇਖੋ ਵਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂਦੇ ਪੰਜਾਬ ਦੇ ਲੋਕ ਸੂਝਵਾਨ ਨੇ ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਜੁੱਧ ਚੱਲ ਰਿਹਾ ਜਦੋਂ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਚੋ ਕੇ ਲੱਗੇ ਹੋਇਆ ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੈਂਪੇਨ ਨੂੰ ਲਿਓ ਲਾਣ ਦਾ ਯਤਨ ਕਰ ਰਿਹਾ ਸੋ ਪੰਜਾਬ ਦੇ ਅੰਦਰ ਆਮਨ ਕਾਨੂੰਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੇਸ਼ਨ ਕਰੂਗਾ ਸਰਕਾਰ ਸਖਤੀ ਕੋਲ ਆਪ ਆਜੇ ਦੇ ਪੱਖਾ ਲੱਜੋ ਗਿਆ ਉਹ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਕਹਿੰਦੇ ਧੱਕਾ ਉਹ ਗਲਤ ਹੋਇਆ ਜੀ ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਵਾਇਵਰ ਦੇ ਖਿਲਾਫ ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਨੂੰ ਇਹ ਸਾਬਤ ਕਰਨਾ ਪਊਗਾ ਕਿ ਜਿਹੜੇ 38 ਬੰਬ ਨੇ ਜਿਹਦੇ ਬਾਰੇ ਉਹਨੇ ਕਿਹਾ ਹੈ ਵੀ ਅਜੇ ਹੋਰ ਨੇ ਉਹ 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 ਕੌਣ ਲੋਕ ਨੇ ਉਹਨਾਂ ਦੇ ਸੂਤਰ ਕਿਹੜੇ ਆ ਇਹ ਮੈਂ ਸਮਝਦਾ ਕਿ ਇੱਕ ਪੈਨ ਕਰੀਏ ਕਰਨ ਦੇ ਲਈ ਚੌਤੀ ਸਮਝ ਸਾਜਸੀ ਤਾਇਤ ਬਤਾਵਾ ਜਵਾ ਕਰ ਰਿਹਾ ਤੇ ਜਾ ਇਹ ਲੱਗਦਾ ਵੀ ਉਹ 70 ਪੱਤਰਾ ਹੋ ਗਿਆ ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ ਆਏ ਦਿਨ ਕੁਝ ਨਾ ਕੋਈ ਜ਼ੋਰ ਪਟਾੰਗ ਵਰਤਦਾ ਰੰਦਾ ਸੋ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਕਰਚਾ ਦਰਜ ਕੀਤਾ ਬਿਲਕੁਲ ਇਨਵੈਸਟੀਗੇਸ਼ਨ ਹੋਗੀ ਦੋਸ਼ੀ ਪਾਇਆ ਜਾਏਗਾ ਤੇ ਉਸ ਸਜ਼ਾਵਾਂ ਵੀ ਉਹਨੂੰ ਮਿਲਣਗੇ ਪ੍ਰਧਾਨ ਬਣਿਆ ਨੀ ਜੀ ਕੀ ਕਹਿਣਾ ਜਾਓਗੇ ਲੱਗਦਾ ਉਹ ਤਾਂ ਹੁਣ ਘਰ ਦੀ ਪਾਰਟੀ ਆ ਜੀ ਜਦੋਂ ਮਰਜ਼ੀ ਪ੍ਰਧਾਨ ਲੱਜ ਜਾਣਾ ਜਦੋਂ ਮਰਜ਼ੀ ਬਣ ਜਾਣਾ ਉਹ ਲੋਕਾਂ ਦੀ ਪਾਰਟੀ ਦਾ ਰਹੀ ਨਹੀਂ ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ ਮਾਨ ਸਾਹਿਬ ਦੀ ਗਵਾਈ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ அங்கலா பஞ்ச பண்ண பல பல உதவி கம்மியா